ਬਈ ਵਿਰੋਧ ਨਹੀਂ, ਉਹ ਬੰਦਾ ਇੱਥੋਂ ਦਾ ਨਹੀਂ ਸੀ, ਉਹ ਅਬੋਹਰ ਰਹਿੰਦਾ ਹੈ। ਔਰ ਉਹ ਅਮਰੀਕ Singh, ਮੈਨੂੰ ਜੋ ਪਤਾ ਲੱਗਾ ਅਜਨਾਲੇ ਵਾਲਾ, ਇਹ ਤਾਂ ਹੁਣ ਪੁਲਿਸ ਵਾਲੇ ਦੱਸਣਗੇ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ।
ਪਰ ਕੀ ਉਹਦੇ ਬਣਦੀ ਕਾਰਵਾਈ ਕਰਾਓਗੇ ਜਾਂ ਉਹਨੂੰ ਮਾਫ ਕਰੋਗੇ?
ਇਹ ਨ- ਉਹ ਉਹ- ਨਹੀਂ, ਮੈਂ ਕੁਝ ਨਹੀਂ ਕਹਿਣਾ। ਇਹ ਪਤਾ ਨਹੀਂ ਕੀ ਗੱਲ ਸੀ, ਉਹ ਪੁਲਿਸ ਵਾਲੇ ਦੇਖਣਗੇ ਕੀ ਗੱਲ ਹੈ ਕਿ ਨਹੀਂ। ਮੈਨੂੰ ਤਾਂ ਕਿਸੇ ਦੇ ਖਿਲਾਫ ਨਹੀਂ, ਪਿੰਡ ਸਾਰਾ ਨੂੰ ਸਾਡਾ ਮਦਈ ਹੈ, ਲੇਕਿਨ ਉਹ ਕਿਉਂਕਿ ਉਹਨਾਂ ਦਾ ਤਅੱਲਕ ਤੁਸੀਂ ਜਾਣਦੇ ਹੋ ਸਾਰਾ, ਤੇ ਉਹ ਪਤਾ ਨਹੀਂ ਕ- ਕੀ ਕੰਸਪੀਰੇਸੀ ਹੈ ਕੀ ਨਹੀਂ, ਉਹ ਤਾਂ ਉਹ ਦੱਸਣ।
ਤੁਹਾਡੇ ਉੱਪਰ ਵੱਜਿਆ ਐਨਕ ਵੀ, ਐਨਕ ਵੀ ਟੁੱਟੀ ਹੈ ਤੁਹਾਡੇ ਉੱਪਰ ਵੀ।
ਹਾਂਜੀ, ਨਹੀਂ, ਮੇਰੀ ਤਾਂ ਉਹੀ ਹੈ ਨਾ, ਟੁੱਟੀ ਕਦੀ ਹੈ। ਚੰਗਾ।
ਇੱਕ ਇੱਕ ਆਮ ਆਦਮੀ ਪਾਰਟੀ ਵਾਲੇ ਕੇਜਰੀਵਾਲ ਨੂੰ ਦਿਖਾ ਰਿਹਾ ਸੀਐਮ ਦਾ, ਕੀ ਕਹਿਣਾ ਚਾਹੋਗੇ ਸਰ?
ਵੇਖੋ, ਦਿਖਾ ਰਹੇ ਆ, ਬਣਨਾ ਤਾਂ ਕਿਸੇ ਨੇ ਹੈ ਨਹੀਂ, ਦਿਖਾ ਭਾਵੇਂ ਕਿਸੇ ਨੂੰ ਲੈਣ। ਇਹ ਦੇਖੋ, ਕੇਸਰੀ ਵਾਲੇ ਨੂੰ ਕਦੇ ਕੋਈ Punjab ਦਾ ਬੰਦਾ ਇਹ ਕਰ ਸਕਦਾ ਹੈ ਕਿ ਬਾਹਰੋਂ ਆ ਕੇ ਕੋਈ ਇੱਥੇ ਰਾਜ ਕਰੇ? ਪੰਜਾਬੀਆਂ 'ਚ ਗੈਰਤ ਹੈ, ਅਣਖ ਹੈ। ਜੇ ਇਸ ਤਰ੍ਹਾਂ ਕਰਨਗੇ ਤਾਂ ਲੋਕਾਂ ਨੇ ਜਿਹੜੀਆਂ ਚਾਰ ਵੋਟਾਂ ਦੇਣੀਆਂ, ਉਹ ਵੀ ਨਹੀਂ ਦੇਣੀਆਂ। ਚੰਗਾ।
Audio Jungle.